ਕੋਸ਼ਤਨ ਪਹਿਲਾਂ ਨਿਰਮਲ ਕੌਰ ਐ ਜਸਵੰਤ ਕੌਰ ਜਸਵੰਤ ਸਿੰਘ ਮੱਲੇ ਜੇ ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਸੀ ਉਹਨਾਂ ਦੇ ਬਿਆਨ ਦੇ ਉੱਤੇ ਮਕਦਮਾ ਨੰਬਰ 198 ਡੇਟਡ 25 9 24 ਨੂੰ ਥਾਣਾ ਸਿਟੀ ਦਰਜ ਕੀਤਾ ਸੀ ਜਿਹੜੀ ਤਫਤੀਸ਼ ਦੇ ਸਬੰਧ ਚ ਅਸੀਂ ਇੱਕ ਦੋਸ਼ੀ ਰੈਸਟ ਕੀਤਾ ਵਾ ਵਿਸ਼ਾਲ ਇਲੀਅਸ ਸ਼ਾਕਾ ਇਹ ਹੈਗਾ ਨੂਰਦੀ اڈੇ ਦਾ ਤੇ ਪੁੱਛਗਿੱਛੋਂ ਆਇਆ ਕਿ ਇਹਨੇ ਜਿਹੜੀ ਆ ਉਹ ਨਿਰਮਲ ਕੌਰ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਸੀ ਉਹ ਫੈਰਿੰਗ 'ਚ ਵਰਤਿਆ ਗਿਆ ਪਿਸਟਲ ਵੀ ਬਰਾਮਦ ਹੋ ਗਿਆ ਵਾ ਤੇ ਇਹਦਾ ਇੱਕ ਸਾਥੀ ਬਰਿੰਦਰ ਆ ਉਹ ਅਜੇ ਅਰੇਸਟ ਕਰਨ ਵਾਲਾ ਰਹਿੰਦਾ ਜਿਹਦੇ ਮਗਰ ਸਾਡੀਆਂ ਪੁਲਿਸ ਟੀਮਾਂ ਲੱਗੀਆਂ ਇਦਾਂ ਹੀ ਕੱਲ ਐਸਐਚਓ ਸਿਟੀ ਪਾਸ ਇਨਫੋਰਮੇਸ਼ਨ ਆਈ ਸੀ ਕਿ ਦਾਣਾ ਮੰਡੀ ਦੇ ਲਾਗੇ ਕੋਈ ਅਣਛਤੇ ਵਿਅਕਤੀ ਸ਼ੱਕੀ ਹਾਲਤ 'ਚ ਫੇਰ ਰਹੇ ਆ ਜਿੱਥੇ ਪੁਲਿਸ ਪਾਰਟੀ ਏਐਸਆਈ ਸੁਖਦੇਵ ਸਿੰਘ ਦੇ ਨਾਲ ਉਥੇ ਸਰਚ ਕਰਨ ਲਈ ਗਈ ਤੇ ਉਥੇ ਵਰਨ ਸੱਬਰਵਾਲ ਤੇ ਇੱਕ ਬਾਅਦ ਪਛਾਣ ਹੋਈ ਕਰਨ ਮੁੰਡਾ ਇਹ ਦੋ ਪੁਲਿਸ ਪਾਰਟੀ ਨੂੰ ਦੇਖ ਕੇ ਭੱਜੇ ਜਿੱਥੇ ਵਰਨ ਸੱਬਰ ਵਾਲੋਂ ਗ੍ਰਿਫਤਾਰ ਕਰ ਲਿਆ ਤੇ ਉਹਦੇ ਕੋਲੋਂ ਸਾਨੂੰ 3 315 ਦੇ ਕੱਟੇ ਮਿਲੇ ਆ ਤੇ ਇਹਦੇ ਖਿਲਾਫ ਵੀ ਪਰਚਾ ਦਰਜ ਕਰਕੇ ਗਾਂ ਤਫਤੀਸ਼ ਅਮਲ ਚ ਚਲਾਈ ਜਾਂਦੀ ਜਾ ਰਹੀ ਆ ਆ ਵਿਸ਼ਾਲ ਚਾਕੇ ਤੇ ਪਹਿਲਾਂ ਵੀ ਪਰਚੇ ਦਰਜ ਹੈਗੇ ਆ ਤੇ ਆ ਵਰਨ ਤੇ ਅਜੇ ਪਹਿਲਾਂ ਹੀ ਪਰਚਾ ਆ ਬਾਕੀ ਫਿਰ ਵੀ ਇਹਦੀ ਰਿਕਾਰਡ ਦੀ ਜਿਹੜੀ ਪਰਤਾਲ ਕਰਨ ਦੇ ਆ ਸਰ ਇਹਨਾਂ ਦੇ ਆਪਸ ਕੀ ਸਬੰਧ ਹੈ ਦੋਨਾਂ ਨੂੰ ਈਸ਼ਾ ਸਕਦਾ ਤੇ ਇਹ ਇਹ ਇਹਨਾਂ ਨੇ ਇੱਕ ਇੱਥੇ ਗਰੁੱਪ ਜਿਹੜਾ ਗੈਂਗਟਾਪ ਜੇ ਬਣਾਏ ਛੋਟੇ-ਛੋਟੇ ਦੇ ਇਹ ਜਿਹੜਾ ਵਿਸ਼ਾਲ ਆ ਇਹ ਦੇ ਇਥੋਂ ਦਾ ਤਰਨਤਾਰਨ ਦਾ ਹੀ ਨੂਰ ਦੀ ੱਡੇ ਦਾ ਰਹਿਣ ਵਾਲਾ ਤੇ ਜਿਹੜਾ ਦੂਸਰਾ ਵਰਨ ਸਬਰ ਵਾਲਾ ਉਹ ਜਲੰਧਰ ਦਾ ਰਹਿਣ ਵਾਲਾ ਰਜੀਵ ਕੰਨ ਦੀ ਵਿਹਾਰ ਆ ਉੱਥੇ ਜਲੰਧਰ ਉੱਥੋਂ ਦਾ ਰਹਿਣ ਵਾਲਾ ਤੇ ਇੱਥੇ ਇਹਦੀ ਭੂਆ ਵਾ ਤਰਨਤਾਰਨ ਇਹ ਭੂਆ ਦਾ ਮੁੰਡਾ ਦਾ ਕਾਲੂ ਇਹਦਾ ਰਿਸ਼ਤੇਦਾਰ ਆ ਇਹ ਉਹਨੂੰ ਮਿਲਣ ਆਇਆ ਸੀ ਦੇ ਇੱਥੋਂ ਹੀ ਬਾਕੀ ਲੜਕਿਆਂ ਨਾਲ ਰਲ ਕੇ ਕੋਈ ਵਾਲੀ ਕੋਈ ਗੱਲਬਾਤ ਨਹੀਂ ਗਈ ਤੇ ਸਾਨੂੰ ਉੱਥੇ ਘੁੰਮਣ ਦੇ ਸੀ ਸ਼ਾਇਦ ਕੋਈ ਵਾਰਦਾਤ ਕਰਦੇ ਉਸ ਤੋਂ ਪਹਿਲਾਂ ਇਨਫੋਰਮੇਸ਼ਨ ਮਿਲ ਗਈ ਤੇ ਨੇ ਉਹਨੂੰ ਗ੍ਰਿਫਤਾਰ ਕਰ ਲਿਆ ਸਰ ਟੋਟਲ ਕਿੰਨੇ ਹਥਿਆਰ ਫੜੇ ਟੋਟਲ 3 ਪਿਸਟਲ 1 ਦੋਸ਼ੀ ਕੋ ਫੜੇ ਗਿਆ ਤੇ 1 ਪਿਸਟਲ 1 2 4 ਟੋਟਲ ਫੜੇ 4 ਫੜੇ ਮਗੜੀ ਕੀ ਕਾਰਵਾਈ ਕੀਤੀ ਜਾ ਰਹੀ ਹੈ ਮੁਕੱਦਮੇ ਦਰਜ ਕਰ ਲਿਆ ਗਾਹ ਨੂੰ ਤਫਤੀਸ਼ ਕਰ ਲੈਣ ਜੋ ਜੋ ਗਾਹ ਨਵੇਂ ਤਾਂ ਥਣ ਕੇ ਫਿਰ ਤੁਹਾਨੂੰ ਦੱਸਾਂਗੇ ਸਰ ਗੋਲੀ ਚਲਾਉਣ ਦਾ ਕਾਰਨ ਕੀ ਸੀ ਇਹ ਮੈਂ ਤੁਹਾਨੂੰ ਦੱਸਿਆ ਨਾ ਛੋਟੇ ਛੋਟੇ ਗੈਂਗ ਜਿਹੇ ਨਾ ਬਣਾਏ ਆ ਇੱਕ ਦੂਜੇ ਤੇ ਪ੍ਰਭਾਵ ਪਾਉਣ ਲਈ ਇੱਕ ਦੂਜੇ ਦੇ ਘਰ ਦੇ ਉੱਤੇ ਗੋਲੀ ਚਲਾ ਦਿੰਦੇ ਤੇ ਹੁਣ ਰੈਸਟ ਹੋ ਗਏ ਆ ਹੁਣ ਸ਼ਕਤੀ ਨਾਲ ਪੁੱਛਕਿਛ ਕਰ ਰਹੇ ਇਹਨਾਂ ਕੋਲ ਕੋਲਸੋ ਮਾਡਲ ਲਿੰਦੇ ਜਨਤ ਨਾ ਨਾ ਇੱਥੇ ਇੰਦਰ ਮਾਰ ਮਿਲਿਆ ਜੀ